ਸਭ ਤੋਂ ਪਹਿਲਾਂ ਟੀਟੂ ਬਾਨੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਸੀਂ ਦੋਸਤੋ ਮੈਨੂੰ ਜਾਣਦੇ ਹੋ ਮੇਰਾ ਨਾਮ ਜੈ ਪ੍ਰਕਾਸ਼ ਜੈਨ ਤੁਸੀਂ ਮੈਨੂੰ ਪਿਆਰ ਨਾਲ ਟੀਟੂ ਬਾਨੇ ਆਖਦੇ ਹੋ ਤੁਹਾਨੂੰ ਵੀ ਪਤਾ ਦਾ ਉਹ ਵੀ ਮੈਂ ਇੱਕ ਸੋਮਨੀ ਅਕਾਲੀ ਦਲ ਦਾ ਇੱਕ ਛੋਟਾ ਜਿਹਾ ਪਿਆਦਾਂ ਦਾ ਜਦੋਂ ਇੱਥੇ ਕਾਂਗਰਸ ਦੀ ਸਰਕਾਰ ਸੀਗੀ ਮੈਂ 2-3 ਮਹੀਨੇ ਪਹਿਲਾਂ ਸੋਮਨੀ ਅਕਾਲੀ ਦਲ ਜੁਆਇਨ ਕੀਤੀ ਸੀਗੀ ਤੇ ਮੈਨੂੰ ਪਾਰਟੀ ਨੇ ਬੜਾ ਮਾਨ ਸਤਕਾਰ ਬਖਸ਼ਿਆ ਮੈਨੂੰ ਉਹਨਾਂ ਨੇ ਲੁਧਿਆਣਾ ਦੇ ਹੱਤੀ ਦਾ ਬੁਲਾਵਾ ਨੁਕਤ ਕੀਤਾ ਤੇ ਅੱਜ ਟੀਟੂ ਬਾਣੀਆ ਪਾਰਟੀ ਨੂੰ ਅਲਵਿਦਾ ਆਖਦਾ ਵਾ ਤੇ ਲੁਧਿਆਣਾ ਦਿਹਾਤੀ ਦੇ ਬੁਲਾਵੇ ਵਿੱਚੋਂ ਯਾਨੀ ਅਸਤੀਫਾ ਦੇ ਰਿਹਾ ਵਾ ਤੇ ਮੈਂ ਦੱਸਣਾ ਚਾਹੁੰਦਾ ਵਾ ਅੱਜ ਸਾਰੇ ਵਰਕਰਾਂ ਨੂੰ ਸ਼੍ਰੋਮਣੀ ਕਾਲੀ ਦਲ ਦੇ ਵੀ ਇਹਨਾਂ 2 ਸਾਲਾਂ ਤੋਂ ਉੱਤੇ ਦਾ ਸਮਾਂ ਹੋ ਗਿਆ ਵਾ ਮੈਂ ਪਾਰਟੀ ਦੇ ਅਕਸ ਨੂੰ ਕਦੇ ਵੀ ਖਰਾਬ ਨਹੀਂ ਕੀਤਾ ਮੈਂ ਪਾਰਟੀ ਦਾ ਅਨੁਸ਼ਾਸਨ ਕਦੇ ਵੀ ਭੰਗ ਨਹੀਂ ਕੀਤਾ ਸਗੋਂ ਮਾ ਛੋੜੇ ਛੋੜੇ ਧਰਨੇ ਲਾਉਂਦਾ ਹੁੰਦਾ ਸੀਗਾ ਕਦੇ ਡੀਸੀ ਦਫਤਰ ਕਦੇ ਪੁਲ ਤੇ ਲੋਕੀ ਵੀ ਮੈਨੂੰ ਵੀ ਆਖ ਜਾਂਦੇ ਸੀਗੇ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਬੱਲੇ ਬੱਲੇ ਕਰਾਈ ਜਾਂਦਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬੱਲੇ ਬੱਲੇ ਕਰਾਈ ਜਾਂਦਾ ਵਾ ਤੇ ਸਗੋਂ ਦੀ ਮੈਂ ਤਾਂ ਪਾਰਟੀ ਦੇ ਅਕਸ ਨੂੰ ਵਧੀਆ ਹੀ ਬਣਾਇਆ ਵਾ ਤੇ ਇੱਕ ਸ਼ਹੀਦ ਬਾਦਲ ਜੀ ਨੂੰ ਅੱਜ ਮੈਂ ਦੱਸਣਾ ਚਾਹੁੰਦਾ ਵਾ ਜਰਾ ਵੀ ਜਦੋਂ ਭਵੰਤਵਾਨ ਦੀ ਲਹਿਰ ਚੱਲ ਰਹੀ ਸੀ ਪੂਰੇ ਪੰਜਾਬ ਦੇ ਵਿੱਚ ਉਹ ਵੱਡੇ ਵੱਡੇ ਇਕੱਠਾਂ ਨੂੰ ਬਹਾ ਕੇ ਲੈ ਗਈ ਵੱਡੇ ਵੱਡੇ ਸ਼ੋਮਨੀ ਕਾਲੀ ਦਲ ਦੇ ਬੰਦਿਆਂ ਨੂੰ ਬਹਾ ਕੇ ਲੈ ਗਈ ਉਸ ਔਖੇ ਸਮੇਂ ਟੀਟੂ ਬਾਣੀ ਨੇ ਸ਼ੋਮਨੀ ਕਾਲੀ ਦਲ ਦਾ ਪੱਲਾ ਫੜਿਆ ਤੇ ਜਿਹੜਾ ਇੱਥੇ ਆ ਮੌਜੂਦਾ ਐਮਐਲਏ ਸੀਗਾ ਉਹਨੂੰ ਜਤੂਣ ਵਿੱਚ ਆਪਣਾ ਯੋਗਦਾਨ ਪਾਇਆ ਅੱਜ ਜੇ ਯਾਨੀ ਕਹਿੰਦਾ ਭਾਵੇਂ ਪਾਰਟੀ ਸੰਭਰੇ ਆ ਵਾ ਕਈ ਬੰਦੇ ਹੋਰ ਅੰਦਾਜ਼ੇ ਨਾਲ ਨਹੀਂ ਕਿਉਂ ਛੱਡੀ ਕਿਉਂ ਨਹੀਂ ਕਈ ਵਾਰੀ ਦੋਸਤੋ ਯਾਨੀ ਹਾਲਾਤ ਜਦਦੇ ਪੈਦਾ ਹੋ ਜਾਂਦੇ ਆ ਸਾਹਮਣੇ ਵੀ ਪਾਰਟੀ ਛੱਡਣੀ ਪੈਂਦੀ ਆ ਜਰਾ ਤੇ ਮੈਂ ਯਾਨੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ ਜੀਗਾ ਤੇ ਅੱਜ ਮੈਂ ਪਾਰਟੀ ਨੂੰ ਛੱਡ ਰਿਹਾ ਵਾਂ ਮੈਂ ਫੇਰ ਦੱਸਾਂ ਜੁਨਾ ਵਾ ਵੀ ਮੈਂ ਕਦੇ ਵੀ ਪਾਰਟੀ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹਾਂ ਚਾਹੇ ਤੋਂ ਮੈਂ ਪਾਰਟੀ ਜੁਆਇਨ ਕੀਤੀ ਸੀ ਮੈਨੂੰ ਕਮੈਂਟਾਂ ਦੇ ਵਿੱਚ ਨੁਕੜ ਗਾਲ੍ਹਾਂ ਬਹੁਤ ਕੱਢਿਆ ਜੀ ਆਪਾਂ ਉਹਨਾਂ ਦੀ ਪ੍ਰਵਾਹ ਨਹੀਂ ਦਿੱਤੀ ਕਿਉਂ ਮੈਨੂੰ ਪਤਾ ਹੀ ਆ ਮਗਾ ਲੋਕਾਂ ਦਾ ਕੰਮ ਗਾਲਾ ਕੱਢਣਾ ਜਿਨ੍ਹਾਂ ਦਾ ਗਾਲਾ ਕੱਢਣੀ ਹੁੰਦੀ ਨੇ ਉਹਨਾਂ ਦਾ ਕੰਮ ਗਾਲਾ ਕਢਣੀ ਹੁੰਦਾ ਵਾ ਫਿਰ ਮੈਂ ਤਾਂ ਲੋਕੀ ਪਹਿਲਾਂ ਵੀ ਗਾਲਾ ਕੱਢਦੇ ਸੀ ਨਿਕਰਾ ਤੇ ਬਾਕੀ ਅੰਤ ਵਿੱਚ ਮੈਂ ਫੇਰ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਂ ਤੇ ਜੇ ਇਹਨਾਂ 2 ਸਾਲਾਂ ਦੇ ਵਿੱਚੋਂ ਕਿਸੇ ਦਾ ਦਿਲ ਦੁਖਿਆ ਹੋਵੇ ਜਾਂ ਕਿਸੇ ਪਾਰਟੀ ਨੂੰ ਮੈਂ ਚੰਗਾ ਨਾ ਲੱਗਿਆ ਹੋਣਾ ਮੇਰੇ ਕੰਮ ਚੰਗੇ ਨਾ ਲੱਗੇ ਹੋਣ ਉਹਨਾਂ ਤੋਂ ਵੀ ਮੈਂ ਸਮਾ ਮੰਗਦਾ ਆ ਮਾफी ਮੰਗਦਾ ਹੋਇਆ ਪਾਰਟੀ ਨੂੰ ਅਲਬਦਾ ਸਾਹ ਰਿਹਾ ਵਾਂ ਸਭ ਤੋਂ ਪਹਿਲਾਂ ਥੈਂਕ ਯੂ ਮਿਹਰਬਾਨੀ ਸ਼ੁਕਰੀਆ